ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਸ਼ੁਰੂਆਤ ਹੋ ਰਹੀ ਹੈ ਸਵੇਰ ਦੇ 9 ਵਜੇ ਤੋਂ। ਅਵਨੀਤ ਦੇ ਪਾਪਾ ਚੱਲ ਗਏ ਵਾ, ਉਹਨੂੰ ਕੰਮ ਜਿਹਾ ਸੀਗਾ ਮਾੜਾ ਜਿਹਾ, ਗੱਡੀ ਲੈ ਕੇ ਗਿਆ ਆ। ਤੇ ਅਵਨੀਤ ਮੇਰੀ ਬਿਮਾਰ ਹੋ ਗਈ ਆ, ਉਹਨੂੰ ਲੂਜ਼ ਮੋਸ਼ਨ ਲੱਗੇ ਹੋ ਆ, ਅੰਦਰ ਹੀ ਆ ਵਿਚਾਰੀ ਬੈਠੀ ਹੋ। ਤੇ ਦਵਾਈ ਉੱਦਾਂ ਉਹਨੂੰ ਲਿਆ ਕੇ ਦਿੱਤੀ, ਦਵਾਈ ਉੱਦਾਂ ਉਹਨੂੰ ਲਿਆ ਕੇ ਦਿੱਤੀ ਆ, ਹੁਣੇ ਲਿਆ ਕੇ ਦਿੱਤੀ ਆ। ਤੇ ਮੇਰੀ ਵੀ ਸਿਹਤ ਜੀ ਖਰਾਬ ਆ, ਜਿੱਦਾਂ ਉਹਨੂੰ ਫੀਵਰ ਵੀ ਹੋਏ ਆ ਅਵਨੀਤ ਨੂੰ, ਫਿਰ ਲੂਜ਼ ਮੋਸ਼ਨ ਵੀ। ਕੱਲ੍ਹ ਖਾ ਲਏ ਗੋਲ ਗੱਪੇ, ਬਸ ਉਹਦੇ ਨਾਲ ਹੀ ਪੇਟ ਖਰਾਬ ਹੋ ਗਿਆ। ਤੇ ਭੂਆ ਉਹ ਲੱਗੀ ਉਹ ਝਾੜੂ ਫੇਰਦੀ ਪਈ ਆ, ਹੁਣ ਭਾਂਡੇ ਭੁੰਡੇ ਧੋ ਕੇ ਹਟੀ ਆ ਇੱਥੋਂ। ਭੂਆ ਨੇ ਪਿਆ ਮੰਜਾ ਜਿਹਾ ਧੋਤਾ। ਤੇ ਮੀਂਹ ਉੱਤੋਂ ਪੈ ਗਿਆ, ਠੰਡਾ ਹੋ ਗਿਆ ਮੌਸਮ, ਵਧੀਆ ਹੋ ਗਿਆ ਉੱਦਾਂ ਤਾਂ। ਉਹ ਉੱਦਾਂ ਠੀਕ ਹੋਣੇ ਕਿਉਂਕਿ ਗੋਲ ਗੱਪੇ ਖਾਧੇ ਨਹੀਂ ਸੀਗੇ ਅਸੀਂ, ਫਿਰ ਖਾ ਲਏ, ਸਾਡੀ ਸਿਹਤ ਨਹੀਂ ਠੀਕ ਹੈਗੀ। ਤੇ ਮੈਂ ਉੱਦਾਂ ਸਹੀ ਆ, ਠੀਕ ਆ, ਪਰ ਪੇਟ ਥੋੜ੍ਹਾ ਥੋੜ੍ਹਾ ਦੁਖਦਾ ਆ। ਪਰ ਅਵਨੀਤ ਮੇਰੀ ਜ਼ਿਆਦਾ ਢਿੱਲੀ ਜਿਹੀ ਹੋ ਗਈ। ਲਿਆਂਦੀ ਆ ਦਵਾਈ, ਹੁਣ ਆਰਾਮ ਆ ਜਾਵੇ, ਉਹਨਾਂ ਦਿੱਤੀ ਆ ਮੈਂ ਉਹਨੂੰ। ਸਕੂਲ ਦੀ ਅੱਜ ਉਹਨੂੰ ਛੁੱਟੀ ਸੀਗੀ ਕਿਉਂਕਿ ਫੋਰਥ ਸੈਟਰਡੇ ਆ, ਤਾਂ ਕਰਕੇ ਛੁੱਟੀ ਸੀਗੀ। ਜੇ ਉੱਦਾਂ ਵੀ ਮੈਂ ਤਾਂ ਸਕੂਲ ਲੱਗਾ ਹੁੰਦਾ ਤਾਂ ਫਿਰ ਮੈਂ ਭੇਜਣੀ ਨਹੀਂ ਸੀ ਕਿਉਂਕਿ ਬਿਮਾਰ ਆ ਨਾ। ਤਾਂ ਅੱਜ ਪਹਾੜੀ ਕਰੇਲੇ ਕੱਲ੍ਹ ਮੈਂ ਲੈ ਕੇ ਆਈ ਸੀਗੀ, ਪਹਾੜੀ ਕਰੇਲੇ ਉਹ ਬਣਾਉਣੇ ਆ ਤੇ ਰੋਟੀ ਬਣਾਉਣੀ ਬਸ, ਫਿਰ ਵਿਹਲੇ ਆ ਅਸੀਂ, ਕੁਛ ਨਹੀਂ ਕਰਨਾ। ਝਾੜੂ ਝੂੜੂ ਮੇਰਾ ਸਾਰਾ ਪੋਚਾ ਪੂਚਾ ਲੱਗ ਗਿਆ, ਸਾਰਾ ਕੰਮ ਫ੍ਰੀ ਆ, ਕੁਛ ਨਹੀਂ ਕਰਨਾ ਹੁਣ। ਅਵਨੀਤ ਬੈਠੀ ਵਿਚਾਰੀ ਰੈਸਟ ਕਰਦੀ ਪਈ ਆ, ਮੈਂ ਤੂੰ ਆਰਾਮ ਕਰ ਲੈ। ਤੇ ਕੱਪੜੇ ਫਿਰ ਮੈਂ ਰਾਤੀ ਧੋ ਲਏ ਸੀਗੇ ਜਿੰਨੇ ਕੁ ਸੀਗੇ, ਥੋੜ੍ਹੇ ਜਿਹੇ ਰਹਿੰਦੇ, ਅਵਨੀਤ ਦੇ ਪਾਪਾ ਦੇ ਸੀ, ਮੇਰੇ ਸੀਗੇ, ਉਹ ਫਿਰ ਮੈਂ ਰਾਤੀ ਧੋ ਲਏ ਸੀਗੇ। ਹੁਣ ਕੱਪੜੇ ਵੀ ਨਹੀਂ ਧੋਣੇ ਹੈਗੇ, ਨਹਾਉਣਾ ਧੋਣਾ ਆ ਬਸ, ਫ੍ਰੀ ਫਿਰ। ਭੂਆ ਉਹ ਲੱਗੀ ਹੋਈ ਵੀ ਝਾੜੂ ਲੈ ਕੇ ਆਈ ਸਵੇਰੇ, ਉਹ ਟੀਨਾਂ ਦੇ ਵਿੱਚ ਆ। ਸਾਡੀ ਰੋਟੀ ਵੀ ਬਣ ਗਈ, ਹੁਣੇ ਮੈਂ ਰੋਟੀ ਬਣਾ ਕੇ ਆਈ ਆ। ਤੇ ਬਾਕੀ ਸਬਜ਼ੀ ਰਹਿੰਦੀ ਬਣਾਉਣੀ, ਸਬਜ਼ੀ ਬਣਾਉਣੀ ਆ। ਅਵਨੀਤ ਤਾਂ ਬਿਮਾਰ ਪਈ ਆ ਉਹ ਵਿਚਾਰੀ। ਹੁਣ ਤਾਂ ਨਹੀਂ ਪੇਟ ਦਰਦ ਹੋਇਆ? ਆਹੋ, ਜੇ ਠੀਕ ਹੋਊਂਗੀ ਤਾਂ ਲੈ ਕੇ ਜਾਊਂਗੀ ਮੈਂ, ਨਹੀਂ ਮੈਂ ਨੀ ਲੈ ਕੇ ਜਾਣੀ। ਠੀਕ ਆ? ਫੇਰ ਸੁਆ ਨਹੀਂ ਖਾਣਾ, ਰੋਟੀ ਖਾ। ਉਹ ਆ ਭੂਆ ਲੱਗੀ ਆ ਰੋਟੀ ਆ ਰੱਖੀ ਹੋਈ ਸੀ ਅਸੀਂ ਵਿੱਚ ਦੂਆ ਕਰਕੇ ਕੱਟ ਕੇ ਇਹਨਾਂ ਚ ਦੂਆ ਪਾਇਆ ਨਮਕ। ਉਹ ਲੱਗੀ ਆ ਭੂਆ। ਬਾਕੀ ਅੱਧੇ ਕੁ ਮੈਂ ਉਹ ਪਾਏ, ਅੱਧੇ ਕੁ ਅੱਧੇ ਕੁ ਫਿਰ ਮੈਂ ਉੱਧਰ ਪਾਤੇ, ਪਰਲੀ ਸਾਈਡ ਪਾਏ ਉਹ ਅੱਧੇ ਕੁ। ਆ ਲਓ ਜੀ, ਅਵਨੀਤ ਦੇ ਪਾਪਾ ਆ ਗਏ। ਮੇਰੀ ਵੀ ਸਿਹਤ ਖਰਾਬ ਹੋ ਗਈ, ਮੈਨੂੰ ਹੋ ਗਿਆ ਕੋਲਡ। ਅਭੀ ਪਾਪਾ ਹਾਂ ਕਰਦਾ ਹੈਂ, ਹਾਂ ਕਰਦਾ। ਕਾਲਾ ਰੰਗ, ਕਾਲਾ ਰੰਗ ਕਰਦਾ। ਜੰਗ ਜਿਹਾ ਪੈ ਗਿਆ, ਕਹਿੰਦਾ ਉਹ ਕਰਦਾ ਪਿਆ, ਸਪਰੇਅ ਲੈ ਕੇ ਆਈ ਆ, ਲੈ ਕੇ ਆਉਂਦੀ ਆ।
ਆਹ ਲੱਗਾ ਆ ਕਰਨ। ਤੁਸੀਂ ਸਮਾਚਾਰ ਦਿਓ ਕੋਈ। ਹੈਂ?
ਇਹ ਏਦਾਂ ਦਾ ਪਾਊਡਰ ਜਿਹਾ ਲਿਆਂਦਾ ਕਿਤੇ।
ਹਾਂ।
ਬਸ ਵੀ ਹੁਣ ਪਾਊਡਰ ਹੀ ਪਾਊਡਰ।
ਹੁਣ ਤਾਂ ਪਈ ਉਹ ਅਵਨੀਤ ਹਨਾ।
ਪਈ ਤਾਂ ਹੈਗੀ, ਕਹਿੰਦੀ ਮੰਮੀ ਜਾਵੇ ਨਾ।
ਕਿੱਥੇ ਨੂੰ?
ਖੇਤਾਂ ਨੂੰ। ਮੈਂ ਕਿਹਾ ਤੂੰ ਚੱਲ।
ਆ ਚੋਮੂ ਬੈਠਾ।
ਹੈਂ? ਮੈਂ ਕਿਹਾ ਤੂੰ ਚੱਲ ਸਾਡੇ ਨਾਲ।
ਹਾਂ।
ਕਹਿੰਦੀ ਮੈਂ ਨਹੀਂ। ਜੇ ਨਾ ਉਹਨਾਂ ਰੇਖਾ ਨੂੰ ਫੋਨ ਕਰਕੇ ਪੁੱਛ ਤੂੰ ਤੇਰੇ।
ਆਹੋ। ਹਾਂ, ਕੀ ਲੱਗਾ ਹੁਣ ਕੰਨ? ਹੈਂ? ਉਹ ਖੜੀ ਹੋ। ਚੱਲ ਤੂੰ ਚੱਲੀਏ ਆਪਾਂ ਤੁਹਾਨੂੰ। ਆਪੇ ਆ ਜਾਊਗਾ, ਚੱਲ ਤੁਰ। ਚੱਲ। ਮੈਂ ਚੱਲੀ, ਕੁੰਡਾ ਲਾਇਆ ਹੀ ਆ, ਆਪੇ ਆ ਜੀ। ਚੱਲ ਤੁਰ। ਹਲੋ ਜੀ, ਹੁਣ ਅਸੀਂ ਪਹੁੰਚ ਗਏ ਖੇਤਾਂ 'ਚ, ਪੱਠੇ ਵੱਢਣੇ ਆ ਤੇ ਉੱਤੋਂ ਮੀਂਹ ਦਾ ਪਤਾ ਨਹੀਂ ਹੈਗਾ, ਫੇਰ ਜਾਂਦੇ ਆ ਅਵਨੀਤ ਨੂੰ ਦਵਾਈ ਦਵਾਉਣ। ਕੰਮ ਕੁੰਮ ਨਿਬੇੜ ਕੇ ਆ, ਚੋਮੂ ਵੀ ਨਾਲ ਹੀ ਆ। ਕੰਮ ਕੁੰਮ ਨਿਬੇੜ ਕੇ ਅਸੀਂ ਕਿਹਾ ਫੇਰ ਚੱਲਦੇ ਆ, ਫੇਰ ਨਹੀਂ ਤਾਂ ਫੇਰ ਸਾਨੂੰ ਸੰਦੇ ਫੇਰ ਰਹਿਣੇ, ਫੇਰ ਪੱਠੇ ਵੱਢਣੇ ਆ ਤੇ ਕਿੱਦਾਂ।
ਮੀਂਹ ਪਿਆ ਨਹੀਂ, ਗੱਡੀ ਦੇਖੀ ਤਾਂ ਭਿੱਜੀ ਹੋਈ।
ਆਹੋ।
ਬਹੁਤ ਮੀਂਹ ਪਿਆ ਵਾ। ਉੱਥੇ ਤਾਂ ਪੈਂਦਾ ਹੀ ਨਹੀਂ ਕਦੇ।
ਤੁਹਾਡੇ ਪੈਂਦਾ। ਕੌਣ ਕਹਿੰਦੀ? ਮੈਨੂੰ ਕਹਿੰਦੀ, ਕਹਿੰਦੀ ਮੰਮਾ ਰਹਿਣ ਦੋ, ਨਾ ਜਾਓ, ਮੈਂ ਰਹਿ ਲੂੰ। ਮੈਂ ਆ ਗਈ ਹੁਣੇ। ਕਹਿੰਦੀ ਇੱਕ ਭਾਂਡਾ ਲੈ ਕੇ ਆਉਣੀ, ਮੈਂ ਕਿਹਾ ਆਹੋ।
ਮੈਂ ਕਹੀ ਜਾਂਦਾ ਨਾ ਏਦਾਂ ਹੀ ਉਹਨਾਂ ਨਾਲ ਹੀ ਕੋਈ ਫਰਕ ਪਿਆ ਹੋਊ।
ਕਿਹਨਾਂ ਨਾਲ?
ਜਿਹੜੇ ਆ ਭੂਆ ਵੱਢ ਉੱਧਰ ਜਿਹੜੇ ਰਹਿੰਦੇ। ਜਿਹੜੇ ਉਹ ਭੈਣ ਚੋਦ ਜਿਹੜਾ ਲਿਆਂਦਾ ਵਾ।
ਇੱਥੇ ਤਾਂ ਕੱਢ ਹੀ ਬੜੇ ਆ।
ਫਲੈਕਸ ਜਿਹੜਾ।
ਉਹ ਪਿਆ ਹੀ ਆ, ਖਾਧਾ ਨਹੀਂ ਉਹਨੇ।
ਖਾਧਾ ਬਾਬਾ। ਅਵਨੀਤ ਨੇ ਤਾਂ ਫੱਕੀਆਂ ਉਡਾਤੀਆਂ ਉਹਦੀਆਂ।
ਮਾਰਸ਼ਮੈਲੋ ਨਹੀਂ, ਮਾਰਸ਼ਮੈਲੋ ਆ। ਕਹਿਣਾ ਵੀ ਨਹੀਂ ਆਉਂਦਾ। ਇਹ ਮੈਂ ਨਹੀਂ, ਉਹਨੇ ਆਪੇ ਕਿਹਾ। ਅੱਛਾ।
ਉਹ ਨਿਆਣਿਆਂ ਨੂੰ ਪਤਾ ਹੁੰਦਾ।
ਇੱਥੋਂ ਸੀ ਉਹ ਪਰੇ ਤੱਕ ਚੱਲ ਗਏ। ਮੈਂ ਇੱਥੇ ਬੈਠੀ ਹਾਂ, ਚੋਮੂ ਉਹ ਆ।
ਸਿਹਤ ਨਹੀਂ ਠੀਕ ਹੈਗੀ, ਕੋਲਡ ਹੋਏ ਆ। ਚਾਰ ਚਾਰ ਭਰੀਆਂ ਵੱਢਣੀਆਂ ਆ। ਤੇ ਬਸ ਹੁਣ ਵੱਢ ਕੇ ਫਿਰ ਜਾਣਾ ਘਰ ਨੂੰ। ਅਵਨੀਤ ਘਰੇ ਸੀ, ਲੰਮੀ ਪਈ ਆ, ਰੈਸਟ ਕਰਦੀ ਪਈ ਆ, ਕਿਉਂਕਿ ਅਵਨੀਤ ਨੂੰ ਤੁਹਾਨੂੰ ਦੱਸਿਆ ਸੀ ਮੈਂ ਬਿਮਾਰ ਆ। ਤੇ ਮੈਨੂੰ ਕਹਿੰਦੀ ਸੀ ਕਿ ਮੰਮਾ ਰਹਿਣ ਦਿਓ, ਤੁਸੀਂ ਨਾ ਜਾਓ। ਫਿਰ ਮੈਂ ਕਿਹਾ ਜਾਂਦੇ ਆ ਦਵਾਈ ਦਵਾਉਣ, ਤੇ ਮੈਂ ਕਿਹਾ ਪਹਿਲਾਂ ਪੱਠੇ ਵੱਢ ਲੈਂਦੇ ਆ। ਫਿਰ ਅਵਨੀਤ ਦੇ ਪਾਪਾ ਕਹਿੰਦੇ ਪਹਿਲਾਂ ਪੱਠੇ ਵੱਢ ਆਉਂਦੇ, ਫਿਰ ਚੱਲਦੇ ਆ ਰਿਲੈਕਸ ਹੋ ਕੇ। ਫਿਰ ਜੇ ਲੇਟ ਫੇਟ ਬੰਦਾ ਹੋ ਜਾਂਦਾ ਫਿਰ ਚੱਲ ਕੋਈ ਗੱਲ ਨਹੀਂ, ਟਾਈਮ ਲੱਗ ਜਾਂਦਾ ਪਿੱਛੇ, ਪਰ ਦੂਆ ਨਹੀਂ ਹੁੰਦਾ, ਟੈਨਸ਼ਨ ਨਹੀਂ ਹੁੰਦੀ। ਫਿਰ ਹੁਣ ਪੱਠੇ ਪਹਿਲਾਂ ਕਹਿੰਦੇ ਵੱਢ ਲੈਂਦੇ ਆ, ਪੱਠੇ ਵੱਢ ਕੇ ਫਿਰ ਹੁਣ ਜਾ।
ਆ ਗਿਆ?
ਹਾਂ ਆ।
ਕਿਆ ਗੱਲ ਹੋਈ?
ਹੈਂ?
ਕਹਿੰਦੇ ਅਮਰੀਕਨ ਚਲੇ ਗਿਆ। ਸੱਚੀ ਦੀ ਗੱਲ ਕਰਦਾ ਮੈਂ। ਆ ਗਿਆ ਮੁੜ ਕੇ? ਕਾਹਦੇ?
ਅਵਨੀਤ ਦੇ ਪਾਪਾ ਜਾਂਦਾ ਪਿਆ ਪੰਡ ਲੈ ਕੇ। ਇਹ ਤੀਜੀ ਪੰਡ ਜਾਂਦੀ ਪਈ, ਦੋ ਪਹਿਲਾਂ ਛੱਡਿਆ, ਤੀਸਰੀ ਪੰਡ ਹੈ, ਚੌਥੀ ਆ ਗਈ। ਆ ਭੂਆ ਲੱਗੀ ਉਹ ਪਾਣ। ਬਸ ਉਹ ਪੰਡ ਛੱਡ ਕੇ ਤੇ ਆਹ ਪੰਡ ਲੈ ਲੈਣੀ, ਫਿਰ ਫਰੀ ਆ, ਫਿਰ ਆਪਾਂ ਚੱਲ ਜਾਣਾ ਨਹਾ ਧੋ ਕੇ। ਲਓ ਜੀ, ਆਪਾਂ ਹੋ ਗਏ ਰੈਡੀ। ਤੇ ਅਵਨੀਤ ਤਾਂ ਪਹਿਲੇ ਮੈਂ ਰੈਡੀ ਕਰਕੇ ਗਈ ਹੋਈ ਸੀਗੀ ਅਵਨੀਤ ਨੂੰ। ਆ ਲੱਗੀ ਉਹ ਚਾਹ ਪੀਣ ਭੂਆ। ਅਵਨੀਤ ਦੇ ਪਾਪਾ ਨਹਾਉਂਦੇ ਪਏ ਆ। ਲਓ ਜੀ, ਹੁਣ ਅਸੀਂ ਚੱਲੇ। ਭੂਆ ਚਾਹ ਪੀਂਦੀ ਪਈ ਆ, ਅਵਨੀਤ ਵਿੱਚੇ ਬੈਠੀ ਉਹ ਆ, ਬਹਿ ਗਈ ਵਿੱਚ ਹੁਣ। ਬਾਹਰ ਦੇਖਾਂ। ਲਓ ਜੀ, ਅਸੀਂ ਜਾਂਦੇ ਪਏ ਆਪਣੀ ਮੰਜ਼ਿਲ ਵੱਲ। ਅਵਨੀਤ ਦੇ ਪਾਪਾ ਪਿੱਛੇ, ਅਵਨੀਤ ਬੈਠੀ, ਵਿਚਾਰੀ ਬਿਮਾਰ ਆ, ਫੀਵਰ ਹੋ ਗਿਆ ਉਹਨੂੰ। ਜਾ ਕੇ ਦੇਖਦੇ ਡਾਕਟਰ ਕੀ ਕਹਿੰਦਾ। ਮੈਨੂੰ ਵੀ ਕੋਲਡ ਹੋਇਆ, ਕੋਲਡ ਦੀ ਦਵਾਈ ਲੈਣੀ ਮੈਂ ਵੀ। ਆਹ ਸਮੈਲ ਕਿੰਨੀ ਗੰਦੀ ਆਉਂਦੀ ਆ ਇੱਥੋਂ। ਹਾਏ, ਹੌਲੀ, ਹੌਲੀ, ਹੌਲੀ। ਹਾਂ।
ਪਾਣੀ ਇੰਨਾ ਪਤਾ ਵੀ ਹੋ ਗਿਆ।
ਕਾਹਦੇ ਕਿਆ ਹੋਇਆ, ਪੀਣਾ?
ਹਾਂਜੀ।
ਨਹੀਂ, ਅਜੇ ਨਾ ਪੀਵੀਂ ਪੁੱਤ। ਉਹ ਬੁਖਾਰ ਹੈ ਨਾ, ਬੁਖਾਰ ਚ ਵੀ ਪਾਣੀ ਦੀ ਨੀ ਪਿਆਸ ਲੱਗਦੀ ਆ।
ਇਹ ਤਾਂ ਗਰਮ ਪਾਣੀ ਹੈ ਨਾ?
ਹੈਂ?
ਇਹ ਤਾਂ ਗਰਮ ਪਾਣੀ ਹੈ।
ਉਹ ਗਰਮ ਤਾਂ ਹੋਊਗਾ, ਲੱਖ ਵਾਰੀ ਹੋਊਗਾ, ਪਰ ਉੱਦਾਂ ਕਹਿੰਦੀ।
ਇੱਥੇ ਰਾਹ ਟੁੱਟਾ।
ਇੱਥੇ ਰਸਤਾ ਟੁੱਟ ਗਿਆ ਸੀਗਾ ਜਦੋਂ ਫਲੱਡ ਆਏ।
ਫਲੱਡ ਆਏ ਨਹੀਂ, ਪਾਣੀ ਆਇਆ ਤਾਂ।
ਪਾਣੀ ਆਇਆ ਸੀ। ਫਲੱਡ ਨਹੀਂ ਆਏ, ਪਾਣੀ ਆਇਆ ਸੀ। ਦੁਕਾਨ ਜਿੱਥੇ ਅਸੀਂ ਆਉਂਦੇ ਆ।
ਦੁਬਾਰਾ।
ਤੇ ਇੱਥੇ ਅਸੀਂ ਦਵਾਈ ਲੈਣ ਆਏ ਹਾਂ। ਇਹ ਮਤਲਬ ਦੋ ਡਾਕਟਰ ਇੰਨੇ ਵਧੀਆ ਨਾ, ਸਿੰਘਪੁਰ ਚ ਪੈ ਜਾਂਦੇ ਆ, ਬਹੁਤ ਵਧੀਆ। ਆ ਦੇਖੋ ਸਾਹਮਣੇ ਟੋਬਾ, ਇਹਦੇ ਸਾਹਮਣੇ ਹੀ ਆ ਬਸ ਉਹ ਦੁਕਾਨ ਆ। ਤੇ ਇੱਥੋਂ ਫਿਰ ਅਸੀਂ ਜਿੱਦਾਂ ਲੈ ਕੇ ਜਾਈਦੀ ਦਵਾਈ। ਸਰ ਮੈਨੂੰ ਆਰਾਮ ਹੀ ਇੱਥੋਂ ਆਉਂਦਾ, ਮੈਂ ਆਪਣੇ ਉੱਥੇ ਵੀ ਲੈ ਲੈਂਦੀ ਨਾ ਉੱਥੇ ਸ਼ਾ। ਹੁਣ ਅਵਨੀਤ ਨੂੰ ਵੀ ਇੱਥੋਂ ਹੀ ਜਿੱਦਾਂ ਲੈ ਕੇ ਦੇਈਦੀ ਦਵਾਈ, ਇਹਨੂੰ ਵੀ ਇੱਥੋਂ ਆਰਾਮ ਆਉਂਦਾ ਆ। ਇਹ ਤਾਂ ਸਿਹਤ ਬਹੁਤ ਖਰਾਬ ਸੀਗੀ ਤੇ ਹੁਣ ਫਿਰ ਦਵਾਈ ਅਸੀਂ ਲੈ ਲਈ, ਅਵਨੀਤ ਦੇ ਪਾਪਾ ਨੇ ਵੀ ਲੈ ਲਈ।
ਪਾਪਾ ਦਾ ਸਿਰ ਦੁਖਦਾ।
ਸਿਰ ਦੁਖਦਾ, ਉੱਤੋਂ ਫਿਰ ਮੋਟਾਪਾ ਜਿੱਦਾਂ ਬਹੁਤ ਜ਼ਿਆਦਾ ਫੁਲਾਵਟ ਜਿਹੀ ਹੁੰਦੀ ਪਈ, ਫਿਰ ਉਹ ਟੈਸਟ ਲਿਖ ਕੇ ਦਿੱਤੇ ਆ, ਹੁਣ ਫਿਰ ਟੈਸਟ ਕਰਾਉਂਗੇ।
ਮੰਮਾ, ਹੁਣ ਤਾਂ ਬੁਖਾਰ ਹਟ ਵੀ ਗਿਆ।
ਹੁਣ ਹਟ ਗਿਆ, ਗੱਡੀ 'ਚ ਮੈਂ ਨਾ ਝੂਟੇ ਲੈਣੇ ਸੀ। ਉੱਥੇ ਠੰਡ ਲੱਗੀ ਆ ਭੂਆ ਨਾ ਸਾਨੂੰ।
ਹਾਂਜੀ।
ਠੰਡ ਲੱਗਦੀ ਸੀਗੀ ਸਾਨੂੰ ਅੰਦਰ।
ਹਾਂ। ਮੰਮਾ, ਰੱਖਣਾ ਕਿੱਥੇ ਬੈਗ ਇੱਥੇ?
ਆਹੋ। ਤੇ ਹੁਣ ਚੱਲੇ ਆ ਅਸੀਂ।
ਉਹ ਹਾਲਾ ਮਾੜੀ ਗੱਡੀ ਦੇ ਹਾਲਾ ਨਹੀਂ।
ਕਾਹਦੇ ਕਿਆ ਹੋ ਗਿਆ?
ਉਹਨੂੰ ਮੜ ਜਾ।
ਹੈਂ?
ਪਤਾ ਨਹੀਂ ਮੈਨੂੰ ਲੱਗਦੀ ਇਹ ਸ਼ੀਸ਼ੇ ਖੋਲਿਆ ਬੰਦ ਕਰਕੇ।
ਕਿੱਦਾਂ?
ਦਬਦੀ ਜੀ ਹੁੰਦੀ ਹੈ।
ਹਾਂ।
ਮਾੜੇ ਦਿਖਾ, ਚੈੱਕ ਕਰਾਉਣ ਦੇ ਕੇ ਹਟ ਜਾ।
ਹਾਂ।
ਤਾਂ ਸਹੀ ਹੈ, ਪਤਾ ਨਹੀਂ ਮੈਨੂੰ ਉੱਪਰ ਲੱਗਦਾ।
ਮੰਮਾ, ਇੱਕ ਵਾਰੀ ਸ਼ੀਸ਼ੇ ਥੱਲੇ ਨੂੰ ਹੋਏ।
ਆਹੋ।
ਨਹੀਂ, ਉੱਪਰ ਆ ਮੇਰੇ
ਸ਼ੀਸ਼ੇ। ਚੱਲ ਕੋਈ ਨਾ, ਹੋ ਜੂ। ਆ ਇੱਧਰੋਂ ਉੱਪਰ ਨੂੰ ਚੜ ਜਾਂਦਾ ਹੈ ਸਿੰਘ ਦੂਏ ਦਾ, ਭੋਜੇਵਾਲ ਦੀ ਸੜਕ ਮੋਹਰੇ।
ਮੰਮਾ, ਤੁਹਾਨੂੰ ਯਾਦ ਹੈ ਇੱਕ ਦਿਨ ਅਸੀਂ ਇੱਥੇ ਸਕੂਟਰੀ ਲੈ ਕੇ ਆਏ ਸੀਗੇ?
ਆਹੋ, ਮੈਂ, ਤੂੰ, ਭੂਆ, ਹਨਾ?
ਹਾਂਜੀ, ਪਾਪਾ ਤਾਂ ਕੰਮ ਪਰ ਸੀਗੇ, ਗਏ ਆ।
ਹਾਂ।
ਗੱਡੀ ਲੈ ਕੇ।
ਦੇਖੀ।
ਹੈ ਨਾ?
ਆਹੋ।
ਮੰਮਾ, ਇੱਥੇ ਮੰਕੀ ਸੀਗੇ, ਹੈ ਨਾ? ਮੈਂ ਪਿੱਛੇ ਬੈਠੀ ਸੀਗੀ, ਹੈ ਨਾ?
ਹਾਂ।
ਭੂਆ ਲਾਸਟ ਚ ਸੀ।
ਉੱਪਰ ਮੌਸਮ ਦੇਖੋ, ਵਿਊ ਕਿੰਨਾ ਸੋਹਣਾ, ਉਹ ਦੇਖੋ। ਥੋੜੇ ਥੋੜੇ ਜਿਹੇ ਬਾਦਲ ਆ। ਮੌਂਕੀ ਆ ਬੈਠੇ ਹੋਏ ਇੱਥੇ। ਅਵਨੀਤ ਦੇ ਪਾਪਾ, ਹੌਲੀ ਚਲਾ, ਅੱਛਾ।
ਉਹ ਮੈਂ ਦੇਖਦਾ ਚੈੱਕ, ਹੌਲੀ।
ਲੈ ਚੈੱਕ ਤੂੰ ਇੱਥੇ ਕਰਨੀ ਚੈੱਕ, ਹੌਲੀ ਚਲਾ ਲਾ। ਇੱਕ ਆ ਬੈਠਾ ਮੰਕੀ। ਆ ਜਿਹੜਾ ਗੈਰੇਜ ਆ, ਇੱਥੋਂ ਅਵਨੀਤ ਦੇ ਪਾਪਾ ਲੈ ਕੇ ਗਏ ਉਹ ਪੰਪ ਜਿਹਾ, ਇਹਦਾ ਪਤਾ ਨਹੀਂ ਕੋਈ ਕਰਾਉਣਾ ਸੀਗਾ, ਸੀਲ ਜੀ ਮਾੜੀ ਜਿਹੀ ਸੀਗੀ ਤੇ ਉਹ
ਬੰਦ ਹੋ ਗਈ ਦੁਕਾਨ ਹੁਣ।
ਬੰਦ ਹੋ ਗਈ। ਇੱਥੋਂ ਕਰਵਾ ਕੇ ਗਏ ਨੇ ਸਵੇਰੇ।
ਇੱਥੇ ਘੁੰਮਦੇ ਹੁੰਦਾ ਸੀਗਾ।
ਮਾਈਂਡ ਨਾ ਕਰਿਓ, ਹਾਏ ਛਿੱਕਾਂ ਬਹੁਤ ਲੱਗੀਆਂ, ਬੁਰਾ ਹਾਲ ਆ ਛਿੱਕਾਂ ਦੇ ਨਾਲ।
ਕਿੱਧਰ ਚਲ ਗਈ ਸਰਕਾਰ?
ਲਓ ਜੀ, ਅਸੀਂ ਇੱਥੇ ਆਏ ਸੀਗੇ ਆ ਸ਼ਾਪ ਤੇ, ਅਵਨੀਤ ਦੇ ਪਾਪਾ ਨੇ ਲਏ ਇੱਥੋਂ ਕੱਪੜੇ। ਤੇ ਆਹ ਦੇਖੋ ਜੀਪ, ਇਹ ਲੱਕੜ ਦੀ ਹੈ ਨਾ ਵੈਸੇ? ਸਾਰੀ ਲੱਕੜ ਦੀ ਹੈ। ਵਧੀਆ ਚੀਜ਼।
ਪੈਨ ਦੇਣ ਲੱਗੀ ਸੀ, ਮੈਂ ਕਿਹਾ ਲੇਖ ਲਾ ਕੇ ਅੱਧੇ ਤਿਲਤਾ ਕਰਦਾ ਆ।
ਉਹ ਸਕੂਲ ਮਾਂ ਨੂੰ ਖਿੱਚ ਗਿਆ।
ਐਡੀ ਦੂਰੋਂ ਲੈ ਕੇ ਆਂਦੀ, ਖਰਚਾ ਥੋੜਾ ਹੁੰਦਾ ਲਿਆਉਣ ਦਾ ਇਹਦਾ। ਹੋਰ।
ਖਰਚਾ
ਅਵਨੀਤ ਵਿਚਾਰੀ ਬਿਮਾਰ ਆ ਸਵੇਰ ਦੀ। ਹਾਂਜੀ।
150, 200।
ਪਾਣੀ ਪੀਣਾ? ਵੇਟ।